ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਸਾਟਨ ਜਾਰਜਟ ਦੇ ਸੂਟ ਲੈ ਕੇ ਆਏਂਗੇ। ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਜਿਹੜਾ ਸਟਾਕ ਹੈਗਾ ਆਪਾਂ ਸੇਲ ਕੀਤਾ ਹੈਗਾ ਤੇ ਬਹੁਤ ਪਤਾ ਨਹੀਂ ਕਿੰਨੀ ਕੁ ਵਾਰ, ਸੱਤਵੀਂ ਪਤਾ ਨਹੀਂ ਅੱਠਵੀਂ ਵਾਰ ਦੁਬਾਰਾ ਰਿਪੀਟ ਇਹ ਸੂਟ ਆ ਗਏ ਨੇਗੇ। ਭੈਣਾਂ ਦੀ ਡਿਮਾਂਡ ਸੀ, ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਕਹਿੰਦੇ ਸਾਨੂੰ ਉਹਦੇ ਨਾਲ ਦੇ ਹੀ ਸੂਟ ਚਾਹੀਦੇ ਨੇਗੇ। ਜਿੱਦਾਂ ਕਿ ਪ੍ਰਾਈਸ ਇਹਦਾ 1050 ਪ੍ਰਾਈਸ ਰਹੂਗਾ ਤੇ ਤੁਸੀਂ ਜਾਰਜਟ ਹੈ ਜਿਹੜੀ ਇੰਨੀ ਕੁ ਜ਼ਿਆਦਾ ਸੋਹਣੀ ਆ, ਸੌਫਟ ਜਾਰਜਟ ਹੈ, ਕੋਈ ਹਾਰਡ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ, ਜਿੱਦਾਂ ਕਿ ਤੁਸੀਂ ਫਰੋਕ ਵਗੈਰਾ ਬਣਾਉਣੀ ਹੈ ਹਨਾ, ਕੋਈ ਸਟਾਈਲ ਇਦਾਂ ਦਾ ਬਣਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹ ਵਾਲੇ ਇਦਾਂ ਦੇ ਸੂਟ ਨੇਗੇ ਲੈ ਸਕਦੇ ਹੋਗੇ। ਜਿੱਦਾਂ ਕਿ ਇਹਦੇ ਵਿੱਚ ਫਰੋਜ਼ੀ ਕਲਰ ਹਨਾ ਜ਼ਿਆਦਾ ਉੱਠ ਰਿਹਾ, ਇਦਾਂ ਦੀ ਤੁਸੀਂ ਪੱਟੀ ਵਗੈਰਾ ਲਗਾ ਕੇ ਡਿਜ਼ਾਈਨ ਨੂੰ ਬਹੁਤ ਜ਼ਿਆਦਾ ਸੋਹਣਾ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਪ੍ਰਾਈਸ ਰਹੂਗਾ ਜੀ 1050 ਸਾਰੇ ਸੂਟਾਂ ਦਾ ਅੱਜ ਵਾਲਿਆਂ ਦਾ। ਲਓ ਜੀ, ਨੈਕਸਟ ਕਲਰ ਹੈਗਾ ਔਰੇਂਜ, ਜੋ ਕਿ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਵੀ ਸਾਨੂੰ ਔਰੇਂਜ ਕਲਰ ਦੇ ਵਿੱਚ ਸੂਟ ਚਾਹੀਦਾ ਹੈਗਾ, ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋਗੇ। ਔਰੇਂਜ ਦੇ ਵਿੱਚ ਜਿਹੜਾ ਕਲਰ ਹੈਗਾ ਬਹੁਤ ਹੀ ਪਿਆਰਾ ਜਿਹਾ ਔਰੇਂਜ ਹੈ, ਬਿਲਕੁਲ ਇਦਾਂ ਨਹੀਂ ਹੈਗਾ ਵੀ ਇਹ ਕੋਈ ਭੜਕੀਲਾ ਰੰਗ ਹੈਗਾ ਤੇ ਬਹੁਤ ਸੋਬਰ ਜਿਹਾ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਪ੍ਰਾਈਸ ਰਹੂਗਾ ਜੀ ਇਹਦਾ 1050। ਲਓ ਜੀ, ਫਿਰ ਹੈਗਾ ਮਹਿਰੂਨ ਸ਼ੇਡ ਦੇ ਵਿੱਚ, ਤੁਸੀਂ ਕਲਰ ਪ੍ਰਿੰਟ ਡਿਜ਼ਾਈਨ ਦੇਖ ਸਕਦੇ ਹੋਗੇ। ਜਾਰਜਟ ਦੇ ਵਿੱਚ ਇੰਨੇ ਸੋਹਣੇ ਪ੍ਰਿੰਟ ਹਨਾ, ਠੀਕ ਪ੍ਰਾਈਸ ਦੇ ਵਿੱਚ ਪਹਿਲੀ ਵਾਰ ਆਏ ਨੇ ਤੇ ਹਾਰਡ ਵਾਲੀ ਜਾਰਜਟ ਬਿਲਕੁਲ ਵੀ ਨਹੀਂ ਹੈਗੀ, ਨਾ ਉਹ ਆਪਾਂ ਲੈ ਕੇ ਆਈਏ ਕੱਪੜਾ ਇਦਾਂ ਦਾ। ਲਓ ਜੀ, ਪ੍ਰਾਈਸ ਰਹੂਗਾ 1050। ਵਧੀਆ ਬ੍ਰਾਂਡ ਦੀ, SK brand ਦੀ ਜਾਰਜਟ ਹੈ ਵਾਲੀ। ਲਓ ਜੀ, ਨੈਕਸਟ ਸੂਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਇਹ ਵਾਲਾ ਤੇ ਪ੍ਰਾਈਸ ਇਹਦਾ ਰਹੂਗਾ ਜੀ 1050 ਪ੍ਰਾਈਸ ਰਹੂਗਾ। ਬਿਲਕੁਲ ਸੌਫਟ ਜਾਰਜਟ ਹੈ ਵੀ। ਇਹਦੇ ਵਿੱਚ ਕਲਰ ਤੁਹਾਨੂੰ ਮੈਂ ਸ਼ੋਅ ਕਰ ਦਿੰਨੀ ਹੈਗੀ। ਅਗਲਾ ਹੈਗਾ ਜੀ ਮਸਟਰਡ ਯੈਲੋ ਜਿਹਾ ਸ਼ੇਡ ਹੈਗਾ। ਸ਼ੇਡ ਤੁਸੀਂ ਚੈੱਕ ਕਰੋ, ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਲੈ ਕੇ ਆਏ ਹੈਗੇ ਤੁਹਾਡੇ ਲਈ। ਇੱਕ ਕਲਰ ਇਹਦੇ ਵਿੱਚ ਹੈਗਾ ਗ੍ਰੇ ਕਲਰ ਹੈਗਾ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਤਿੰਨ ਤੋਂ ਚਾਰ ਕਲਰ ਆਏ ਨੇ ਇਹਦੇ ਵਿੱਚ, ਮੈਂ ਤੁਹਾਨੂੰ ਸਾਰੇ ਸ਼ੋਅ ਕਰਤੇ। ਫਿਰ ਇਸ ਤੋਂ ਬਾਅਦ ਹੈਗਾ ਜੀ ਬਲੈਕ, ਜੋ ਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈਗਾ। ਭੈਣਾਂ ਨੇ ਤੁਸੀਂ ਯਕੀਨ ਨਹੀਂ ਮੰਨਣਾ, ਦੋ ਦੋ ਤਿੰਨ ਤਿੰਨ ਸੂਟਾਂ ਦੇ ਆਰਡਰ ਕੀਤੇ ਸੀਗੇ, ਇੰਨਾ ਕੁ ਕੱਪੜਾ ਪਸੰਦ ਆਇਆ ਹਨਾ, ਜਿੰਨਾ ਵੀ ਕਹਿ ਦੋ ਤੁਸੀਂ। ਫਿਰ ਇਹਦੇ ਵਿੱਚ ਇੱਕ ਬਲੈਕ ਕਲਰ ਦੇ ਵਿੱਚ ਇਹ ਵਾਲਾ ਡਿਜ਼ਾਈਨ ਹੈਗਾ। ਤੁਸੀਂ ਸਲਵਾਰ ਸੂਟ ਸਿਲਾਈ ਕਰਾਉਣਾ ਚਾਹੁੰਦੇ ਹੋ, ਸਲਵਾਰ ਸੂਟ ਕਰਵਾ ਸਕਦੇ ਹੋ। ਤੁਸੀਂ ਫਰੋਕ ਨਾਲ ਟਰਾਊਜ਼ਰ ਵਗੈਰਾ ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ, ਬਹੁਤ ਵਧੀਆ ਜਾਰਜਟ ਹੈ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵਾਸ਼ ਕਰ ਲਓ, ਕੋਈ ਸ਼ਰਿੰਕੇਜ ਕੁਛ ਨਹੀਂ ਹੁੰਦੀ ਤੇ ਘਰ ਵਾਸ਼ ਹੋਊਗੀ।
ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਕਲਰ ਹੈਗਾ। ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਅਗਲਾ ਸ਼ੇਡ ਹੈਗਾ ਜੀ ਜਾਮਨੀ ਕਲਰ ਹੈਗਾ। ਇਹ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਵੋਗੇ। ਜਿੱਦਾਂ ਕਿ ਫਰੋਕਸ ਵਗੈਰਾ ਰੈਡੀ ਕਰਵਾਉਣੀਆਂ ਨੇ ਤੁਸੀਂ, ਉਹਦੇ ਅਕੋਰਡਿੰਗ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਨੈਕਸਟ ਤੁਸੀਂ ਦੇਖ ਸਕਦੇ ਹੋਵੋਗੇ ਮਜੈਂਟਾ ਦੇ ਉੱਪਰ ਡਿਜ਼ਾਈਨਿੰਗ, ਫਰੋਕਸ ਵਗੈਰਾ ਲਈ ਬਹੁਤ ਵਧੀਆ। ਫਰੋਕਸ ਵਗੈਰਾ ਲਈ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਲਓ ਜੀ, ਇੱਕ ਇਹਦੇ ਵਿੱਚ ਆ ਜਾਊਗਾ ਜੀ ਮਜੈਂਟਾ ਕਲਰ ਦਾ, ਦੇਖੋ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵੀ। ਇਹਦੇ ਵਿੱਚ ਦੋ ਪ੍ਰਿੰਟ ਸੀਗੇ, ਦੋ ਕਲਰ ਸੀਗੇ, ਮੈਂ ਤੁਹਾਨੂੰ ਦਿਖਾ ਚੁੱਕੀ ਹਾਂ ਪਹਿਲਾ ਕਲਰ ਵੀ ਤੇ ਇੱਕ ਇਹ ਵਾਲਾ ਸੀਗਾ। ਪ੍ਰਿੰਟਡ ਡਿਜ਼ਾਈਨ ਅਲੱਗ ਹੈ, ਕਲਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣੇ ਨੇ, ਦੋਨੋਂ ਹੀ ਬਹੁਤ ਪਿਆਰੇ ਨੇਗੇ। ਤੇ ਲਾਸਟ ਸੂਟ ਹੈ, ਤੁਸੀਂ ਚੈੱਕ ਕਰ ਸਕਦੇ ਹੋਗੇ, ਫਰੋਜ਼ੀ ਕਲਰ ਦੇ ਵਿੱਚ ਹੈ, ਡਾਰਕ 'ਚ, ਤੇ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵੀ। ਜਿੱਦਾਂ ਕਿ ਤੁਸੀਂ ਫਰੋਕ ਵਗੈਰਾ, ਟਰਾਊਜ਼ਰ ਵਗੈਰਾ ਬਣਾਉਣੇ ਨੇਗੇ ਤਾਂ ਬਹੁਤ ਜ਼ਿਆਦਾ ਸੋਹਣੇ ਬਣਨਗੇ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ ਤੇ ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਦੇ ਦਾਂਗੇ। 1050 ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ। ਤੁਹਾਡੇ ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਤੁਸੀਂ ਬੇਫਿਕਰ ਹੋ ਕੇ ਆਰਡਰ ਦੇ ਸਕਦੇ ਹੋ। ਬਾਕੀ ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋ। ਜੇ ਕਿਸੇ ਭੈਣ ਨੇ ਇਹਦਾ ਵੀ ਸਕਰੀਨਸ਼ਾਟ ਕਾਫੀ ਆਏ ਆਏ ਸੀਗੇ, ਕਿਉਂਕਿ ਇਹ ਸਟੈਂਡਰਡ ਸਾਈਜ਼ ਸੂਟ ਨੇਗੇ। ਤੁਸੀਂ ਆਪਣਾ ਮੇਜ਼ਰਮੈਂਟਸ ਭੇਜ ਕੇ, ਹਨਾ, ਇਹਦੇ ਨਾਲ ਫੁੱਲ ਪਿਓਰ ਕਸ਼ਮੀਰੀ ਦੁਪੱਟਾ ਲੱਗਿਆ ਹੋਇਆ ਹੈਗਾ। ਆਪਣਾ ਮੇਜ਼ਰਮੈਂਟ ਭੇਜ ਕੇ ਤੁਸੀਂ ਇਹ ਵਾਲਾ ਸੂਟ ਹੈਗਾ ਤੁਸੀਂ ਲੈ ਸਕਦੇ ਹੋਗੇ। ਕਾਫੀ ਸਾਰੇ ਮੈਸੇਜ ਆਉਂਦੇ ਹੁੰਦੇ ਨੇਗੇ ਵੀ ਸਾਡਾ ਮੇਜ਼ਰਮੈਂਟ ਇੱਦਾਂ, ਹਨਾ, ਸਾਨੂੰ ਸੂਟ ਚਾਹੀਦੇ ਨੇ, ਕਿ ਤੁਸੀਂ ਭੇਜ ਕੇ, ਹਨਾ, ਲੈ ਸਕਦੇ ਹੋ। ਬਾਕੀ ਇਹ ਵਾਲਾ ਡਿਜ਼ਾਈਨ ਵੀ ਤੁਸੀਂ ਇਹਨਾਂ ਪਲੇਨ ਫੈਬਰਿਕ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਪਸ਼ਮੀਨੇ ਦੇ ਉੱਪਰ ਟੂ ਟੋਨ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ, ਕਿਉਂਕਿ ਇਹਦੇ ਵਿੱਚ ਆਰੀ ਦਾ ਕੰਮ ਹੋਇਆ ਹੋਇਆ ਹੈਗਾ ਸਾਰਾ ਤੇ ਵਿੱਚ ਥੋੜਾ ਬਹੁਤਾ ਪਫ ਦਾ ਕੰਮ ਹੋਇਆ ਹੋਇਆ, ਆਰੀ ਦਾ ਕੰਮ ਹੋਇਆ। ਵਰਕ ਤੁਹਾਡੇ ਸਾਹਮਣੇ ਆ, ਬਹੁਤ ਹੀ ਜ਼ਿਆਦਾ ਦੇਖੋ ਸੋਹਣਾ ਕੰਮ ਕੀਤਾ ਹੋਇਆ ਹੈਗਾ ਤੇ ਤੁਸੀਂ ਬਾਹਾਂ ਤੇ ਵੀ ਹੈਵੀ ਕੰਮ ਕੀਤਾ ਹੋਇਆ ਹੈਗਾ, ਹਨਾ। ਤਾਂ ਤੁਸੀਂ ਐਵੇਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਬਾਕੀ ਦੁਪੱਟੇ ਪੁੱਛਦੇ ਸੀਗੇ, ਜਿੱਦਾਂ ਕਿ ਇਹ ਮੈਂ ਕਸ਼ਮੀਰੀ ਦੁਪੱਟਾ ਲਿਆ ਹੋਇਆ, ਬਹੁਤ ਲਾਈਟ weight ਹੈ, ਸਿਰ ਤੇ ਖੜਦਾ ਦੁਪੱਟਾ ਤੇ 1050 ਦਾ ਇਹ ਪ੍ਰਾਈਸ ਹੈ ਦੁਪੱਟੇ ਦਾ। ਕੱਲਾ ਦੁਪੱਟਾ ਨਹੀਂ ਮਿਲੂਗਾ, ਜੇ ਤੁਸੀਂ ਸੂਟ ਆਰਡਰ ਕਰਦੇ ਹੋ ਉਹਦੇ ਨਾਲ ਤੁਸੀਂ ਮੰਗਵਾ ਸਕਦੇ ਹੋ।
ਕਿਉਂਕਿ ਕੋਰੀਅਰ ਚਾਰਜਿਸ ਤੁਹਾਨੂੰ ਵੀ ਮਹਿੰਗੇ ਪੈਣਗੇ, ਜੇ ਮੈਂ ਇੱਧਰੋਂ ਵੀ ਕਰਦੀ ਹਾਂ ਤਾਂ ਵੀ ਕੋਸਟਲੀ ਪੈਣਗੇ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਜਲਦੀ ਆਰਡਰ ਦੇ ਦਿਓ। ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਮਸ਼ੀਨ, ਹੈਂਡ, ਕੋਈ ਵੀ ਕੰਮ ਹਨਾ, ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।